ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਆ ਜਿਹੜਾ 6:15 ਹੋ ਗਏ ਤੇ ਮੈਂ ਵੀਡੀਓ ਐਡੀਟਿੰਗ ਕਰਤੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀ, ਐਡੀਟਿੰਗ ਕਰਕੇ ਅਪਲੋਡ ਕਰਤੀ। ਤੇ ਹੁਣ ਫੇਰ ਦੁਬਾਰਾ ਵਲੌਗ ਜਿਹੜਾ ਸਟਾਰਟ ਕਰ ਲਿਆ। ਤੇ ਟਾਈਮ ਆ ਜਿਹੜਾ 6:15 ਦਾ ਹੋ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀ ਸ਼ਾਮ ਦੇ। ਤੇ ਜਿਹੜੇ ਮੈਂ ਤੁਹਾਨੂੰ ਭਾਂਡੇ ਕਹਿੰਦੀ ਸੀਗੀ, ਆਹ ਦੇਖ ਲਓ, ਧੋ ਧੋ ਕੇ ਰੱਖੇ ਪਏ ਨੇ। ਹੁਣ ਇਹਨਾਂ ਨੂੰ ਚੱਕਦੇ ਆ, ਚਿਣਦੇ ਆ ਤੇ ਨਾਲ ਦੀ ਨਾਲ ਪਹਿਲਾਂ ਦੁੱਧ ਗਰਮ ਹੋਣਾ ਰੱਖ ਲਈਏ। ਤੇ ਤੁਸੀਂ ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੀਤਾ ਹੋਇਆ ਤਾਂ ਬਹੁਤ ਬਹੁਤ ਧੰਨਵਾਦ। ਤੇ ਮੈਂ ਦੁੱਧ ਗਰਮ ਧਰ ਦਵਾਂ ਤੇ ਫਿਰ ਤੁਹਾਨੂੰ ਦਿਖਾਉਣੀ ਆ ਵੀ ਮੈਂ ਕਲੀਨਿੰਗ ਕਰਤਾ, ਚੰਗੀ ਤਰ੍ਹਾਂ ਸਾਫ਼ ਕਰਤਾ। ਅਸੀਂ ਬਾਬਾ ਘਰ ਵੀ ਕਹਿੰਦੇ ਆ ਤੇ ਰਸੋਈ ਦਾ ਉਹ ਸਟੋਰ ਵੀ ਆ। ਤਾਂ ਮੈਂ ਦੁੱਧ ਧਰਤਾ, ਲੈ ਹੁਣ ਤੁਹਾਨੂੰ ਦਿਖਾ ਕੇ ਲੈ ਕੇ ਆਵਾਂ। ਤੇ ਮੈਂ ਜੋਤ ਵੀ ਲਾਤੀ। ਓਹੋ, ਤੇ ਮੈਂ ਹਮੇਸ਼ਾ ਇੱਥੇ ਜੁੱਤੀ ਖੋਲ ਕੇ ਵੜਦੀ ਹਾਂ, ਕਦੇ ਵੀ ਜੁੱਤੀ ਅੰਦਰ ਲੈ ਕੇ ਨਹੀਂ ਵੜਦੀ, ਕਦੇ ਵੀ। ਤੇ ਪਹਿਲਾਂ ਤਾਂ ਸਾਰੇ ਜਣੇ ਵਾਹਿਗੁਰੂ ਕਰੋ। ਇੱਥੇ ਮੈਂ ਜੋਤ ਲਾਉਣੀ ਹੁੰਦੀ ਹਾਂ, ਮੈਂ ਹੁਣੇ ਹੁਣੇ ਜੋਤ ਲਾ ਕੇ ਗਈ ਹਾਂ। ਵਾਹਿਗੁਰੂ ਜੀ ਤੰਦਰੁਸਤੀ ਬਖਸ਼ਿਓ। ਤੇ ਇੱਕ ਤਾਂ ਜਦੋਂ ਇੱਥੇ ਵੜਨ ਦੇ ਬਹੁਤ ਫਾਇਦੇ ਆ ਹਨਾ, ਜਦੋਂ ਵੀ ਮੈਂ ਵੜਨਾ ਪਹਿਲਾਂ ਮੇਰਾ ਇੱਧਰ ਸਿਰ ਝੁਕਦਾ, ਵਾਹਿਗੁਰੂ ਕਰਦੀ ਆ ਹਨਾ। ਦਿਨ ਵੜਾਂ, ਰਾਤ ਵੜਾਂ, ਜਦੋਂ ਵੀ ਵੜਾਂ, ਆਟਾ ਚੱਕਣ ਵੜਾਂ, ਕੋਈ ਵੀ ਚੀਜ਼ ਲੈਣ ਆਉਂਦੀ ਆ, ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਕਰਦੀ ਆ ਹਨਾ। ਤੇ ਕਦੇ ਵੀ ਜੁੱਤੀ ਲੈ ਕੇ ਮੈਂ ਨਹੀਂ ਵੜਦੀ, ਨਹੀਂ ਕਰਦਾ। ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਮੈਂ ਲਾਈਜ਼ੋਲ ਪਾ ਕੇ ਪੋਚਾ ਪੁਚਾ ਲਾਤਾ ਸਾਰਾ, ਥੱਲੇ ਵੀ ਲਾਤਾ। ਆਟਾ ਰਹਿ ਗਿਆ ਉਹਦੇ ਵਿੱਚ ਢੋਲੀ 'ਚ ਪਾਉਣ ਤੋਂ, ਢੋਲੀ ਬਾਹਰ ਧੋ ਕੇ ਰੱਖੀ ਹੋਈ ਆ, ਕੱਲ ਨੂੰ ਧੁੱਪ ਲਵਾ ਕੇ ਸੁਕਾ ਕੇ ਫੇਰ ਆਟਾ ਪਾਵਾਂਗੇ ਵਿੱਚ ਆਪਾਂ। ਤੇ ਆਲੂ ਪਏ ਆ, ਆਲੂ ਵੀ ਮੈਂ ਧੋ ਤੇ ਆ, ਇੱਕ ਦਿਨ ਅੱਗੇ ਧੋਤੇ ਸੀ ਉਦਣ ਜਦੋਂ ਬ੍ਰੈਡ ਬਣਾਉਣੇ ਸੀਗੇ। ਤੇ ਆ ਆਪਣੇ ਪਿਆਜ਼ ਸਾਫ਼ ਕਰਕੇ ਰੱਖੇ ਹੋਏ ਆ ਤੇ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਗਰਮੀ ਬਹੁਤ ਜ਼ਿਆਦਾ ਆ। ਤੇ ਕਹਿਣ ਨੂੰ ਇਹ ਮੀਂਹ ਪੈ ਗਿਆ ਹਨਾ ਵੀ ਗਰਮੀ ਘਟ ਗਈ, ਗਰਮੀ ਗੁਰਮੀ ਕੋਈ ਨਹੀਂ ਘਟੇਗੀ। ਕਾਪੀਰਾਈਟ ਬਣਾ ਲਿਆ ਦੇਵੇ ਆਪਣੇ ਬੱਚਾ। ਤੇ ਇਹ ਦਰਵਾਜ਼ਾ ਮੈਂ ਬੰਦ ਕਰ ਦਿੰਦੀ ਹੁੰਦੀ ਆ, ਲਾਈਟ ਹਾਲੇ ਚੱਲੀ ਜਾਊਗੀ, ਜੋਤ ਚੱਲਦੀ ਆ।
ਦਰਵਾਜ਼ਾ ਮੈਂ ਹਮੇਸ਼ਾ ਬੰਦ ਕਰਕੇ ਰੱਖਦੀ ਹਾਂ। ਇੱਕ ਤਾਂ ਭਾਈ ਅਸੀਂ ਹੁਣ ਖੇਤਾਂ ਦੇ ਵਿੱਚ ਆ ਤੇ ਜਿਵੇਂ ਤੁਹਾਨੂੰ ਪਤਾ ਵੀ ਨਿੱਕੇ ਨਿੱਕੇ ਡੱਡੂ ਜਿਹੇ ਨਹੀਂ ਹੁੰਦੇ, ਉਹ ਸਾਡੇ ਆ ਜਾਂਦੇ ਆ, ਫਿਰ ਇੱਥੇ ਨਹੀਂ ਅੰਦਰ ਵੜਨਗੇ। ਤੇ ਉੱਦਾਂ ਅਸੀਂ ਰੜਕਾ ਵੀ ਰੱਖਦੇ ਆ ਬਾਹਰ, ਤੇ ਜੇ ਡੱਡੂ ਆ ਜਾਵੇ, ਅਸੀਂ ਨਿੱਕੇ ਨਿੱਕੇ ਜਿਹੇ ਡੱਡੂ ਜਿਹੇ ਹੁੰਦੇ ਆ, ਅਸੀਂ ਕੱਢ ਦਿੰਦੇ ਆ ਬਾਹਰ। ਤੇ ਹੁਣ ਆਪਾਂ ਭਾਂਡੇ ਚਿਣ ਲਈਏ, ਫਿਰ ਸਬਜ਼ੀ ਵੀ ਕੱਟਣੀ ਆ। ਭਾਂਡੇ ਜਿਹਾ ਨੂੰ ਲਾਵਾਂ ਚਿਣਨ, ਬੜੇ ਬੜੇ ਮੈਂ ਰੱਖ ਦਿੰਦੀ ਆ, ਛੋਟੇ ਛੋਟੇ ਜਿਹਾ ਨੂੰ ਲਾਉਣੀ ਆ। ਹਾਂ ਲਾਉਂਗੀ। ਹਾਏ ਹਾਏ, ਆ ਵੀ ਰਹਿ ਗਿਆ ਧੋਣੋਂ, ਖਾਲੀ ਕਰਤਾ ਬਿਸਕੁਟਾਂ ਵਾਲਾ ਛਿੰਕ ਖਾਲੀ ਨਹੀਂ ਹੁੰਦਾ ਹੈਗਾ। ਆ ਸਰੋਂ ਦਾ ਤੇਲ ਕੱਢ ਲਿਆ ਉਹ ਚੋਂ, ਬੋਤਲ ਜੀ ਚੋਂ। ਆ ਜਾਮਣਾ ਪਈਆਂ ਦੋ ਕੁ, ਮੈਂ ਖਾ ਲਾ ਇੱਕ, ਇਹ ਨਹੀਂ ਵਧੀਆ ਹੋਣੀ। ਮੈਂ ਤਾਂ ਇੱਕ ਦੋ ਕੇ ਖਾ ਹੁੰਦੀ ਆ। ਖੱਟੀ ਆ। ਆ ਪੌਪਕੌਰਨ ਵਾਲੀ ਮੱਕੀ ਆ, ਕੱਲ ਨੂੰ ਬਣਾਵਾਂਗੇ, ਹੁਣ ਤਾਂ ਯਾਰ ਹਨੇਰਾ ਹੋ ਗਿਆ। ਯਾਰ ਉਰੀ ਆ ਪੁੱਤ, ਯਾਰ ਵੀਰੇ ਲੈ ਤੂੰ ਰੱਖ ਕੇ ਆਏ ਹੈਗੇ ਤਾਂ ਗਿੱਲੇ, ਇਹਨਾਂ ਨੂੰ ਐ ਰੱਖ ਦੇ, ਮੈਂ ਕੱਲ ਨੂੰ ਇਹਨਾਂ ਤੋਂ ਲਵਾ ਦੂੰ। ਖੜ ਜਾ ਖੜ ਜਾ। ਇਹ ਹੈਗਾ ਉਹ ਜਿਹੜਾ ਕੀ ਹੁੰਦੇ ਆ ਪ੍ਰੋਟੀਨ ਵਾਲਾ ਡੱਬਾ। ਹਟ ਆਹੋ, ਵਾਹਿਗੁਰੂ ਕਿਰਪਾ ਕਰ ਦੇਵੇ। ਤੇ ਹੁਣ ਮੈਂ ਸਮਝ ਲੱਗਦੀ ਇਹ ਡੱਬੇ 'ਚ ਕੀ ਪਾ ਕੇ ਨਾ, ਡੱਬਾ ਹੀ ਬਹੁਤ ਸੋਹਣਾ, ਮੇਰਾ ਤਾਂ ਜੀ ਕਰਦਾ ਇਹਨੂੰ ਸਾਂਭ ਕੇ ਰੱਖਾਂ। ਪਲਾਸਟਿਕ ਬਹੁਤ ਵਧੀਆ। ਪ੍ਰੋਟੀਨ ਥੋੜਾ ਜਿਹਾ ਬਚਿਆ ਸੀ, ਅੱਧਾ ਕੁ ਕਿਲੋ ਹੀ ਸੀਗਾ ਮੁੰਡੇ। ਪੀ ਤਾਂ ਲਿਆ ਨਾ, ਮੈਨੂੰ ਤਾਂ ਲੱਗਦਾ ਕੁਛ ਵੀ ਨਹੀਂ ਕੀਤਾ, 0%। ਮੈਂ ਕਹਿੰਦਾ ਇਹੀ ਇੰਨਾ ਕੁ 6-7 ਹਜ਼ਾਰ ਦਾ ਸੀ, ਹਨਾ?
2000।
ਨਹੀਂ, ਖਾਸਾ ਮਹਿੰਗਾ ਸੀ। ਤੇ ਮੈਂ ਵੀ ਨਹੀਂ ਗੋਲੀ ਲਈ ਅੱਜ ਆਪਦੀ, ਚਲੋ ਹੁਣ ਨਹੀਂ ਲੈਣੀ।
ਪਾਣੀ ਦੇ ਜੱਗ ਕੱਢ ਕੇ ਲਿਆਓ ਗਲਾਸ ਤੇ।
ਇਹਦੇ ਉੱਤੇ 4000 ਲਿਖਿਆ ਹੋਇਆ। ਇੱਧਰ ਤੇ ਮੱਕ ਜਾਣੀ ਆ।
ਕਿਉਂ ਲੈਣੀ ਆ? ਉੱਥੇ ਲੱਗਦੇ ਆ।
ਉਹ ਮੈਂ ਰੱਖਣ ਨੂੰ ਭੇਜਿਆ ਸੀ ਵੀ ਉਧਰ ਮੈਂ ਕੱਲ ਨੂੰ ਧੁੱਪ ਲਵਾ ਦੂੰ ਇਹਨਾਂ ਨੂੰ, ਮੋੜ ਲਿਆ ਆ ਫੇਰ ਅੰਦਰ ਨਹੀਂ ਵੜਿਆ, ਮੁੜਿਆ ਆ। ਹਾਜਮੂਲੇ ਦੀ ਗੋਲੀ ਖਾਣ ਨੂੰ ਹੈਗਾ, ਇਹ ਹਾਜਮੂਲਾ ਹੀ ਆ, ਹਾਜਮੂਲਾ ਹੀ ਆ।
ਆ ਜਾਣਾ ਠੀਕ ਆ। ਨਹੀਂ।
ਉਹ ਰੱਖਿਆ ਭਰਾਵਾ, ਇੱਧਰ ਰੱਖ ਦੇ ਬਾਹਰ।
4.5।
ਹਾਏ ਹਾਏ ਓਏ,
ਜੱਗ ਦੇ ਉਹ ਕੱਢ ਕੇ।
ਕਿਹੜਾ ਜੱਗ? ਦੁੱਧ ਵਾਲਾ।
ਦੁੱਧ।
ਦੁੱਧ ਹਜ਼ਾਰ ਨੇ ਵੀ ਨਹੀਂ ਪੀਤਾ। ਕਿਹੜਾ ਆ ਹਜ਼ਾਰ ਦਾ?
ਮੇਰਾ
ਆ ਤੇਰਾ ਯਾਰ, ਆਪਦਾ ਦੁੱਧ ਪੀ ਜਾ ਕੇ।
ਗਲਾਸ।
ਆ ਕਿਤੇ ਰੱਖਿਆ ਦੁੱਧ ਪੀ ਲਾ ਆ। ਲਓ ਜੀ, ਤੋਰੀਆਂ ਕੱਟ ਲਈਏ। ਇਹਨਾਂ ਨੂੰ ਲੱਭ ਗਈਆਂ ਅੱਜ। ਆਪਾਂ ਦੇਖ ਲੈ ਰੋਜ਼ ਲੱਭ ਕੇ ਆਉਂਦੇ, ਆਪਾਂ ਲੱਭਦੀਆਂ ਨਹੀਂ। ਸੋਹਣੀਆਂ ਹੈਗੀਆਂ 7 ਤੋਰੀਆਂ।
ਰਾਤ ਇਹਨਾਂ ਨੇ ਮੇਰੇ ਨਾਲ ਮਾੜੀ ਕੀਤੀ।
ਲਾ ਦੇ ਲਾ ਦੇ, ਤੂੰ ਵੀ। ਤੇਰੇ ਡੈਡੀ ਸ਼ਿਕਾਇਤਾਂ ਲਾ ਕੇ ਹਟਿਆ ਪਹਿਲੇ ਵਲੌਗ 'ਚ। ਲਾਉਣੀਆਂ ਵੀ ਚਾਹੀਦੀਆਂ ਨੇ ਬਈ, ਕਿਉਂਕਿ ਸ਼ਿਕਾਇਤ ਮੇਰੀਆਂ।
ਉਹ ਬਲੌਗ ਨਹੀਂ ਨਾ ਬਣਦੇ, ਉਹੀ ਤਾਂ ਚੱਲਦੇ ਨੇ, ਉਹ ਸਾਡੇ ਬਣਦੇ ਨਹੀਂ ਜਦੋਂ ਅਸੀਂ ਲੜਦੇ ਹੁੰਦੇ ਆ।
ਹਾਂ, ਗੱਲ ਸਹੀ ਆ, ਉਹੀ ਵਲੌਗ ਬਣਨਾ ਚਾਹੀਦਾ।
ਲੜਾਈ ਇਹਨਾਂ ਦੇ ਵਿੱਚ ਮੈਨੂੰ ਕੁੜੀ ਸੁਣਿਆ ਤੂੰ।
ਹਾਂ, ਮਾਸੀਆਂ ਆਪਦੀਆਂ ਕੋਲ ਲਾ ਸ਼ਿਕਾਇਤ ਲੈ ਕਹਿ ਕੇ ਮਾਸੀ ਮੈਨੂੰ ਰਾਤ ਇਹਨਾਂ ਨੇ ਬਹੁਤ ਦੁਖੀ ਕੀਤਾ। ਲਾ ਦੇ ਲਾ ਦੇ। ਮੈਂ ਤੁਹਾਨੂੰ ਦੱਸਦੀ ਆ, ਇਹ ਤੁਹਾਡੇ ਕੋਲ ਸ਼ਿਕਾਇਤ ਲਾਉਂਦੇ ਹੁੰਦੇ ਆ ਮੇਰੀ, ਉਹ ਵੀ ਲਾਉਂਦੇ ਹੁੰਦੇ ਆ, ਮੇਰੇ ਬੱਚੇ ਵੀ ਲਾਉਂਦੇ ਹੁੰਦੇ ਆ ਤੁਹਾਡੇ ਕੋਲੇ। ਜਿਹਦੇ ਕੋਲ ਮੇਰੀ ਸ਼ਿਕਾਇਤ ਲੱਗਦੀ ਸੀ, ਹੁਣ ਉਹ ਬੰਦਾ ਰਿਹਾ ਨਹੀਂ। ਹੁਣ ਕੋਈ ਤਾਂ ਚਾਹੀਦਾ ਸ਼ਿਕਾਇਤਾਂ ਸੁਣਨ ਵਾਲਾ। ਪੂਰਾ ਅੱਜ ਤੀਆ ਮਹੀਨਾ ਲੱਗ ਗਿਆ ਮੰਮੀ ਨੂੰ, ਹਨਾ? ਅੱਜ 6 ਤਰੀਕ ਆ। ਬੰਦਾ ਕਿੱਥੇ ਚਲੇ ਜਾਂਦਾ, ਹਨਾ? ਓਹੋ, ਚੱਲ ਕੋਈ ਨਾ, ਲਾ ਦੇ ਭਾਈ ਸ਼ਿਕਾਇਤਾਂ, ਤੂੰ ਵੀ ਲਾ ਦੇ। ਉਹ ਵੀ ਚੁੱਪ ਕਰਕੇ ਬਹਿ ਗਏ। ਯਾਰ ਖੜਾ ਹੈ ਮੈਂ ਦੁੱਧ ਕੋਲੇ।
ਨਹਾਉਂਦੇ ਨਹੀਂ, ਧੋਂਦੇ ਨਹੀਂ।
ਅਸੀਂ ਉਹ ਲਾਉਂਦੇ ਆ।
ਬੋਲ ਤਾਂ ਦੇ ਤਾਂ।
ਮੁਸ਼ਕ ਦਾ ਘਰ
ਬਾਤ ਤੋਂ ਦੇਤੀ ਉੱਪਰੀ।
ਨਾ ਆਉਂਦੇ ਨਹੀਂ ਧੋਂਦੇ ਨਹੀਂ, ਕਹਿੰਦਾ ਮੁਸ਼ਕ ਦਾ ਘਰ। ਨਾਤਾ ਜਾ ਸਵੇਰੇ ਸਾਜਰੇ ਨਹਾ ਲਿਆ।
ਇਹ ਕਿਉਂ ਨਹੀਂ ਗਿਆ ਸਕੂਲੇ, ਕਿਉਂ ਨਹੀਂ ਗਿਆ ਅੱਜ?
ਸੰਡੇ ਆ ਭਰਾਵਾ।
ਹਾਂ, ਤੇ ਸੰਡੇ ਨੇ ਦੋਂਦਾ ਕੋ ਪਤਾ ਵੀ ਹੈ ਕਿ ਨਹੀਂ?
ਇਹ ਤੂੰ ਟਾਈਮ ਨਾਲ ਉੱਠਿਆ ਕਰ, ਤੈਨੂੰ ਤਾਂ ਸਾਰਾ ਕੁਝ ਪਤਾ ਲੱਗਿਆ। ਤੈਂ 12-1 ਵਜੇ ਉੱਠਣਾ।
ਉਹ ਨਹੀਂ ਉੱਠਦਾ ਹੁੰਦਾ।
ਨਾ ਉੱਠ।
ਪੰਜੀਰੀ ਰਲਾ ਕੇ ਦੋ ਮੈਨੂੰ ਤਾਂ।
ਕੀ ਹੋ ਗਿਆ? ਪਨੀਰੀ ਰਲਾ ਕੇ ਦਈਏ?
ਕਿਲਾ ਹੋ ਗਿਆ ਕਿਲਾ।
ਸ਼ਿਲਾ ਸ਼ਿਲਾ ਹੋ ਗਿਆ ਸ਼ਿਲਾ।
ਪੰਜੀਰੀ ਤੇਰੀ ਮਾਸੀ ਨਾਲ ਆਉਣੀ ਆ ਭੈਣ।
ਘਰੇ ਰਲਾ ਕੇ ਦੋ ਘਰੇ।
ਨਹੀਂ, ਤੇ ਛਿਲੇ ਵਾਲੀ ਪੰਜੀਰੀ ਤਾਂ ਤੇਰੀ ਮਾਸੀ ਨੂੰ ਰਲਾਉਣੀ ਆਉਂਦੀ ਆ, ਉਹ ਨਹੀਂ ਭਾਈ ਆਪਾਂ ਨਹੀਂ ਆਉਂਦੀ ਹੈਗੀ, ਉਹ ਨਹੀਂ ਮੈਨੂੰ ਰਲਾਉਣੀ ਆਉਂਦੀ ਭਾਈ। ਛਿਲੇ ਵਾਲੀ ਤਾਂ ਭੈਣ ਨੂੰ ਆਉਂਦੀ ਆ। ਭੈਣੇ, ਪੰਜੀਰੀ ਰਲਾ ਕੇ ਦੇ ਜਾ। ਉਹਦੇ ਵਿੱਚ ਤਾਂ ਪੈਂਦੀ ਆ ਹਜ਼ਾਰ ਚੀਜ਼। ਮੇਰੇ ਦੋਨੇ ਪੰਜੀਰੀਆਂ ਉਧਰਲੀਆਂ ਜਿਹੜੀਆਂ ਸੀਗੀਆਂ, ਉਹ ਭੈਣ ਨੇ ਰਲਾਈਆਂ। ਜਿਹੜੀ ਜੁਝਾਰ ਹੋਏ ਤੇ ਇੱਧਰਲੀ ਪੰਜੀਰੀ ਵੀ ਸੀਗੀ, ਤਿੰਨ ਵਾਰ ਭੈਣ ਨੇ ਪੰਜੀਰੀ ਰਲਾ ਕੇ ਦਿੱਤੀ ਆ ਮੈਨੂੰ।
ਖਾਧੀ ਕਿ ਨਹੀਂ?
ਨਹੀਂ, ਮੈਂ ਜੁਝਾਰ ਵਾਲੀ ਸਾਰੀ ਖਾਧੀ ਆ। ਤੇਰੇ ਡੈਡੀ ਨਾਲ ਸੀਗਾ ਮੇਰੇ ਖਾਣ ਨੂੰ, ਤੂੰ ਨਹੀਂ ਸੀ ਖਾਂਦਾ ਹੁੰਦਾ, ਤੂੰ ਛੋਟਾ ਸੀਗਾ। ਜਿਹੜੀ ਤੇਰੇ ਵਾਲੀ ਸੀ, ਉਹ ਉਧਰਲੀ ਖਾਧੀ ਆ।
ਇੱਧਰਲੀ ਨੇ ਤਾਂ ਕੀ ਉਹ ਕਹਿਣਾ ਸੀ,
ਇੱਧਰਲੀ ਤਾਂ ਕੱਚਾ ਆਟਾ ਸੀ, ਆਪਾਂ ਸਿੱਧਾ ਕਹਿੰਦੇ ਆ।
ਕੀ ਉਹ ਕਹਿੰਦੇ ਸੀ, ਇੰਨੀ ਸਵਾਦ ਸੀ, ਇਤਨੀ ਸਵਾਦ, ਟੇਸਟੀ, ਵੈਰੀ ਟੇਸਟੀ।
ਹੈ ਕੀ ਸਵਾਦ, ਕੱਚਾ ਆਟਾ, ਕੱਚਾ ਆਟਾ। ਇਹ ਦੇ ਕੇ ਆਏ ਉੱਥੇ ਜਦੋਂ ਪਰਮ ਹੋਇਆ, ਪੰਜੀਰੀ ਦੇ ਕੇ ਆਏ ਤੇ ਜਿੰਨਾ ਡੱਬਾ ਭਰ ਕੇ ਲੈ ਕੇ ਗਏ, ਆਪਾਂ ਓਨਾ ਹੀ ਚੱਕ ਕੇ ਇੱਥੇ ਲਿਆ ਕੇ ਦੇਤਾ ਵੀ ਖਾ ਲਓ ਭਾਈ ਆਪਦਾ ਕੱਚਾ ਆਟਾ, ਨਾਲੇ ਫਾਰਮ ਘਿਓ, ਫਾਰਮ ਘਿਓ ਰਲਾ ਕੇ ਦੇ ਆਏ।
ਕਹਿੰਦਾ ਬੂਟੇ ਨਹੀਂ ਉਹ ਲਾਏ ਕਦੇ ਪਹੀ ਵੱਢ ਵੱਢ ਕੇ।
ਹਾਂ,
ਓਏ ਲਾਤੀਆਂ ਲਾਈਨਾਂ ਦੀਆਂ ਲਾਈਨਾਂ, ਸ਼ਰਮ ਨੀ।
ਓਹੋ, ਪਈਆਂ ਵੱਢ ਕੇ ਨਹੀਂ ਵਿੱਗੇ ਨਾਲ ਰਲਦੇ ਹੁੰਦੇ। ਜੇ ਹੁਣ ਆਪਾਂ ਕੋਈ ਜ਼ਮੀਨ ਵੇਚ ਕੇ ਪਹੀ ਵੱਢ ਵੱਢ ਕੇ ਨਾਲ ਰਲਾਵਾਂਗੇ, ਉਹ ਨਹੀਂ ਨਾਲ ਰਲਣੀ। ਜਾ ਰੇ, ਦੁੱਧ ਉਬਲ ਜੂ, ਤੂੰ ਨਾਲ ਫੋਨ ਦੇਖੀ ਜਾਨਾ।
ਕੋਈ ਨਾ ਵਿਗਾੜੇ ਕਿਸੇ ਨੂੰ।
ਮੈਂ ਨਾਲ ਦੀ ਨਾਲ ਦੇਖਦੀ ਆ ਦੁੱਧ।
ਦੁੱਧ ਉਹ ਮਲਾਈ ਮਲਾਈ ਨਿਕਲ ਜਾਂਦੀ ਆ ਸਾਰੀ, ਉਹ ਚੰਗਾ ਚੰਗਾ ਦੁੱਧ ਨਿਕਲ ਜਾਂਦਾ।
ਸੰਗੀਤਾ।
ਇਹ ਬਣਾਉਣਾ ਸਬਜ਼ੀ ਦੁੱਧ ਪਾ ਕੇ ਕਿ ਪਿਆਜ਼ ਆਲੂ ਪਾ ਕੇ?
ਦੂਤ ਪਾਕਰ।
ਮੈਂ ਤਾਂ ਕਹਿੰਦੀ ਆਲੂ ਪਾ ਕੇ ਬਣਾਉਣੇ ਆ। ਆਲੂ ਪਾ ਕੇ ਵੀਰੇ।
ਮਨ ਕਹਿੰਦਾ ਇਹ ਜੇ ਆਲੂ ਪਾ ਕੇ ਬਣਾਉਣੀ ਹੈ, ਸੱਚੇ ਪਾਤਸ਼ਾਹ ਥੱਲੇ ਲੱਗ
ਇਹ ਸੱਚਾ ਪਾਤਸ਼ਾਹ, ਕਹਿੰਦਾ ਥੱਲੇ ਲੱਗ ਜੇ, ਕਹਿੰਦਾ ਥੱਲੇ ਲੱਗ ਜੇ ਜੇ ਆਲੂ ਪਾ ਕੇ ਬਣਾਈ।
ਮੱਚ ਜਵੇ ਸਬਜ਼ੀ। ਕੋਈ ਨਾ
ਆ ਜੇ ਆਲੂ ਪਾ
ਬਣ
ਵਿਗਾੜੇ।
ਕੇ ਬਣਾਉਂਗੀ ਸਵੇਰੇ ਸਕੂਲ ਨੂੰ।
ਗਿਆ।
ਦੁੱਧ ਬਣ ਵੀ ਗਿਆ, ਪਰ ਦੇਖ ਕੇ ਆ ਵੀ ਸੱਚੀ ਬਣ ਗਿਆ।
ਹਾਂ।
ਜੋ ਛੋਟੀ ਜੀ ਵਾਲੀ ਜੀ ਦੇ ਕੇ ਵੀ ਬਾਬਾ
ਛੋਟੀ ਜਿਹੀ ਵਾਲੀ ਦੇ ਦਿੰਦਾ ਦੁੱਧ ਨੂੰ।
ਤੂੰ ਦੇ ਲਾ।
ਮੈਂ ਤਾਂ ਦੁੱਧ ਨੂੰ ਵੀ ਦੋ ਹਟਦਾ ਨਹੀਂ।
ਕੀ ਧਮਕੀਆਂ ਜੀ ਦਿੰਦਾ ਸੀ ਉੱਥੇ?
ਮੇਰਾ ਫੋਨ ਆ ਜਾ ਰੇ, ਚਾਰਜ ਲਾ,
ਧਮਕੀਆਂ ਜੀ ਕੀ ਦਿੰਦਾ ਸੀ?
ਚਾਰਜ ਲਾ ਦੇ। ਓਏ ਹਟਦੇ ਨਹੀਂ, ਸੱਟ ਸੱਟ ਲੱਗਦੀ ਹੁੰਦੀ ਆ।
ਕੋਈ ਨਾ ਵਿਗਾੜੇ ਕਿਸੇ। ਇਹ ਲੰਬਾ ਹੋ ਗਿਆ ਨਾ ਯਾਰ।
ਕੀ ਹੋਰ ਲੈਂਥ ਬਹੁਤ ਆ ਤੁਹਾਡੀ।
ਜੌਬ ਜੂਬ ਕਰੀਏ ਕੋਈ ਭਰਾਵਾ, ਵਿਹਲੇ ਬਹਿ ਕੇ ਕੀ ਹੋਊਗਾ?
ਸੌਂ ਕੇ ਸੁੱਤੇ ਰਿਹਾ ਕਰੋ।
ਬੰਦ ਕਰ, ਬੰਦ ਕਰ, ਆਈਡੀਆ ਆ ਗਿਆ।
ਕਰ ਬੰਦ। ਤੜਕਾ ਲਾਉਂਦੇ ਹੋਏ ਬਣਾ ਲੂ ਭੋਰਾ, ਕੁਛ ਨਹੀਂ। ਯਾਰ ਰੱਖ ਦੇ ਫੋਨ, ਮੈਂ ਤੈਨੂੰ ਕਹੀ ਜਾਨੀ ਐ, ਇੰਚਾਰਜ ਲਾ ਚੱਲ। ਪੜ੍ਹ ਪੁੜ ਲੈ, ਤੇਰੇ ਪੇਪਰ ਆ ਗਏ ਨਾਲੇ।
ਰੱਖ ਦਿੱਤਾ। ਪੜ ਤੋਂ ਲਿਆ ਯਾਰ।
ਹੋਰ ਪੜ੍ਹ ਲੈ ਯਾਰ,
ਔਰ ਕਿੰਨਾ ਕਾ ਯਾਰ।
ਪੇਪਰਾਂ ਦਾ ਪੜ੍ਹ ਲੈ।
ਪੇਪਰ ਤੋਂ 8ਵੇਂ ਮਹੀਨੇ ਸ਼ੁਰੂ ਹੋਣੇ।
8ਵੇਂ ਮਹੀਨੇ ਗੋਡੇ ਨੇ, 8ਵੇਂ ਮਹੀਨੇ ਅੱਜ 6 ਤਰੀਕ ਹੋ ਗਈ ਆ ਜੁਲਾਈ ਦੀ।
ਔਰ ਕੀ ਆ? ਤੂੰ ਕੀ ਸਾਰੇ
ਉਹ ਸੱਚ ਤੂੰ ਦੱਸ ਮੈਨੂੰ, ਤੂੰ ਨਾ ਪੜਨ ਜਾਵੇਂ ਨਾ ਕਿਤੇ ਉਹ ਕਰੇ, ਤੇਰਾ ਕੀ ਬਣਿਆ ਰਿਜ਼ਲਟ ਰਿਜ਼ਲਟ ਦਾ?
ਮੇਰਾ ਤਾਂ ਇਕੱਠਾ ਹੀ ਆਊਗਾ।
ਇਕੱਠਾ ਕਦੋਂ?
ਨਾ ਸੱਚੀ ਸੱਚੀ ਦੱਸ, ਮੈਂ ਸੱਚੀ ਪੁੱਛਦੀ ਆ ਤੇਰੇ ਤੋਂ।
ਮੰਮੀ, ਕਿੰਨੇ ਮਹੀਨੇ ਹੋ ਗਏ ਦੇਖ ਲੈ ਇਹਨੂੰ ਜਾਂਦੇ ਹੋਏ।
ਤੈਂ ਕਦੇ ਕੁਝ ਵੀ ਨਹੀਂ ਦਿਖਾਇਆ, ਤੂੰ ਆਪਦਾ ਪਹਿਲਾਂ ਫੋਨ ਚੈੱਕ ਕਰਾ ਮੈਨੂੰ।
ਹੁਣ ਕੀ ਕਰਨਾ?
ਹਾਂ।
ਤਾਂ ਫੋਨ 'ਚ ਮੈਂ ਦੇਖੂੰਗੀ, ਮੈਂ ਪੜ੍ਹੀ ਲਿਖੀ ਆ, ਮੈਨੂੰ ਆਉਂਦਾ ਫੋਨ 'ਚ ਦੇਖਣਾ ਚੈੱਕ ਕਰਨਾ।
ਮੈਂ ਜਾਂਦਾ ਸੀ ਤੇ ਉਈ
ਜਾਨਾ ਲੱਗ ਰਿਹਾ ਹੁਣ।
ਤੇ ਉਈ ਪੱਕ ਮਾਰ
ਹੁਣ
ਤੂੰ ਉੱਥੇ
ਦਿੰਦਾ ਏ।
ਜਾਊਂਗਾ 8 ਮਿੰਟ।
ਜਾਣਾ ਉਹਨਾਂ ਪੜਨ? ਕਈ ਦਿਨ ਦਾ ਹੋ ਗਏ ਤੂੰ ਸਾਡੇ ਕੋਲ ਘਰੇ ਬੈਠਾ।
ਤੇ ਉਈ ਪੱਕ ਮਾਰਦਾ ਏ।
ਮੈਂ
ਲੈ ਦਿਖਾ ਡੈਡੀ ਨੂੰ, ਅਸੀਂ ਦੱਸਾਂਗੇ। ਡੈਡੀ ਤਾਂ ਆਪ ਮੇਰੇ ਤੋਂ ਇੱਕ ਦਿਨ ਅੱਗੇ ਪੁੱਛਦਾ ਸੀ, ਮੈਂ ਹੀ ਭੁੱਲ ਗਈ।
ਸਸਪੈਂਡ ਕੀਤਾ ਹੋਇਆ ਸੀ।
ਓਏ
ਲੱਗਦਾ ਸਸਪੈਂਡ ਕੀਤਾ ਹੋਇਆ ਤਾਂ ਕੁਛ ਨਹੀਂ ਕੀਤਾ ਹੋਇਆ ਹੈਗਾ। ਤੂੰ ਮੈਨੂੰ ਦਿਖਾ ਜਿਆ ਤੇਰਾ ਫੋਨ ਫਾਨ।
ਮੰਮੀ,
ਇਹਦਾ ਛੋਟਾ ਫੋਨ ਲੈ ਕੇ ਛੋਟਾ
ਕਿਉਂ ਬੰਦ ਕਰਦੇ ਹੋ?
ਆ ਲੈ। ਫਿਰ ਇਹਨਾਂ ਦਾ ਡੈਡੀ ਸ਼ਿਕਾਇਤਾਂ ਲਾਉਂਦਾ ਤੁਹਾਡੇ ਕੋਲੇ ਵੀ ਇਹ ਖੜਕਾ ਦੜਕਾ ਕਰ ਦਿੰਦੀ ਆ ਨਿਆਣਿਆਂ ਤੇ। ਹੁਣ ਨਿਆਣੇ ਕਿਹੜੇ ਘੱਟ ਨੇ? ਫੋਨ ਆ ਦੇਖ ਲਓ, ਮੈਂ ਚੱਪਲ ਫੜਾਉਂਦਾ, ਕਹਿੰਦਾ ਉਹਦੇ ਮਾਰ ਲਿਆ ਫੜਾ। ਹੈਂ, ਤੂੰ ਵੀ ਆ ਓਏ। ਹੈਂ,
ਕੋਈ ਨਾ ਵਿਗਾੜੇ ਕਿਸੇ ਨੂੰ। ਵਧੀਆ ਵਧੀਆ, ਭੁੱਲ ਗਏ ਮੇਰਾ ਰਿਜ਼ਲਟ।
ਕੋਈ ਸੱਚ ਭੁੱਲੀ ਵਾਲੀ ਕੋਈ ਨਹੀਂ, ਮੈਂ ਤੂੰ ਰਿਜ਼ਲਟ ਦਿਖਾ ਆਪਦਾ।
ਉਹਨੇ ਹੀ ਮੇਰੇ ਫੋਨ ਬੰਦ ਕਰਕੇ ਔਨ ਕਰਤਾ।
ਫੇਰ ਕੀ ਹੋ ਗਿਆ?
ਮੰਮੀ, ਗੱਲ ਬਦਲ ਲਿਆ।
ਤੂੰ ਗੱਲ ਬਦਲੇ ਚਾਹੇ ਦਲ ਬਦਲੇ, ਮੈਨੂੰ ਕਿਸੇ ਨਾਲ ਕੋਈ ਉਹ ਨਹੀਂ ਹੈਗਾ, ਮੈਨੂੰ ਦੋਨਾਂ ਦੀ ਦੇਖ। ਤੂੰ ਇੱਕ ਮਹੀਨਾ ਹੋ ਗਿਆ ਤੈਨੂੰ ਫੋਨ ਦੇਖੀ ਜਾਨਾ, ਹੱਡੀਆਂ ਕੱਢ ਲੀਆਂ ਦੈਬ ਦੀਆਂ।
ਉਹ ਕੀ ਆ ਯਾਰ ਤੁਸੀਂ?
ਦੇਖ, ਇਹਨੂੰ ਫੋਨ ਦੇਖਣ ਤੋਂ ਨਾ ਰੋਕੋ। ਇਹ ਦੇਖੋ, ਇਹਦੀ ਸ਼ਕਲ ਦੇਖੋ ਜਹਾਰ ਦੀ। ਇੱਥੇ ਆਈ ਮੜ ਜਾ ਉਰੇ,
ਮੈਂ ਨਹੀਂ ਆਉਣਾ ਯਾਰ, ਤੁਸੀਂ ਉਹ ਗਾਲਾਂ ਹੀ ਕੱਢੀ ਜਾਂਦੇ ਆ।
ਜਾ ਭੱਜ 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 ਭੱਜ। ਨਿੱਕਾ ਹੁੰਦਾ ਜਿਹਾ ਕਹਿੰਦੇ ਮੈਂ ਘਰ ਛੋੜ ਕੇ ਚਲਾ ਜਾਊਂਗਾ, ਮੈਂ ਘਰ ਛੋੜ ਕੇ ਚਲਾ ਜਾਊਂਗਾ।
ਕੋਈ ਨਾ ਵਿਗਾੜੇ ਕਿਸੇ ਨੂੰ,
ਹਾਂ, ਕੌਣ ਵਿਗਾੜਦਾ?
ਬੰਦਾ ਆਪਣੇ ਲੱਛਣਾਂ ਤੋਂ ਫਿਰ ਵਿਗੜੇ।
ਦੱਸ, ਦੱਸਿਆ ਨਹੀਂ, ਦਿੱਤਾ ਨਹੀਂ ਜਵਾਬ।
ਕੀਤਾ।
ਰਿਜ਼ਲਟ ਪੁੱਛਦੀ ਆ ਮੈਂ ਤੇਰਾ।
ਮੈਂ ਤੁਹਾਨੂੰ ਵੀਡੀਓ ਬੰਦ ਕਰੀ ਤੇ ਦੱਸਾਂਗਾ।
ਵੀਡੀਓ ਦੇ ਵਿੱਚੇ ਦੱਸ ਦੇ ਹੁਣ ਤੂੰ। ਬੰਦ ਕਰੀ ਤੇ ਮੈਂ ਭੁੱਲ ਜੂੰਗੀ, ਨਾਲੇ ਤੇਰੇ ਵਰਗੇ ਨੇ ਟੌਪਿਕ ਚੇਂਜ ਕਰ ਦੇਣਾ। ਦੱਸ ਦੇ।
ਉਹਨਾਂ ਨੇ ਮੇਰਾ ਨਾਂ ਕੱਟਤਾ।
ਕੋਈ ਨਾਂ ਨੂੰ ਨਹੀਂ ਕੱਟਿਆ ਹੋਇਆ ਤੇਰਾ। ਜੇ ਕੱਟਿਆ ਹੋਇਆ ਤਾਂ ਮੈਨੂੰ ਦਿਖਾ, ਕੁਛ ਤਾਂ ਮੈਸੇਜ ਆਇਆ ਹੀ ਹੋਊ।
ਮੈਂ ਤਾਂ ਹੀ ਨਹੀਂ ਮੰਮੀ ਕਾਲਜ ਜਾਂਦਾ, ਮੈਂ ਕਾਲਜ ਗਿਆ ਹੀ ਨਹੀਂ। ਫਿਰ ਉਹਨਾਂ ਨੇ ਮੇਰਾ
ਤੂੰ ਫਿਰ ਇੰਨੇ ਦਿਨ ਜਾਂਦਾ ਕਿੱਥੇ ਰਿਹਾ?
ਮੈਨੂੰ ਸਸਪੈਂਡ ਕਰਤਾ ਸੀ ਨਾ ਉਹਨਾਂ ਨੇ ਵੀ ਮੈਂ
ਜਦ ਤੂੰ ਇੰਨੇ ਦਿਨ ਜਾਂਦਾ ਸੀ ਤਾਂ ਜਾਂਦਾ ਕਿੱਥੇ ਸੀ? ਕਿੱਥੇ ਬਹਿ ਕੇ ਪਰੌਂਠੇ ਖਾ ਕੇ ਮੁੜੇ ਆਉਂਦਾ ਸੀ?
ਰੌਂਡੇ ਤੋਂ ਲੈ ਕੇ
ਉਹ
ਉਹ ਇਹਦਾ ਮੂੰਹ ਕਾਲਜ ਬਸ ਊਂ ਟਾਈਮ ਪਾਸ ਜਿਹਾ ਕਰਨ ਜਾਂਦਾ ਸੀ ਉਹਦਾ ਟਾਈਮ ਪਾਸ।
ਬਰਗਰ ਖਾ ਕੇ ਮੁੜੇ ਆਉਂਦਾ ਸੀ। ਲੱਗਦਾ ਟਾਈਮ ਪਾਸ ਦਾ, ਇੱਥੇ ਘਰੇ ਹੀ ਕੰਮ ਕਰਾ ਲਿਆ ਕਰ ਫਿਰ ਮੇਰੇ ਨਾਲੋਂ, ਪੈਸਾ ਤੇ ਬਰਬਾਦ ਕਰਿਆ।
ਮੇਰੀਆਂ ਹਾਜ਼ਰੀਆਂ ਪੂਰੀਆਂ ਨਹੀਂ ਹੋਈਆਂ, ਉਹਨਾਂ ਨੇ ਮੇਰਾ ਨਾਂ ਕੱਟਤਾ। ਹੁਣ
ਆਏ ਨਹੀਂ ਹੁੰਦਾ ਹੁੰਦਾ, ਹਾਜ਼ਰੀਆਂ ਪੂਰੀਆਂ ਹੋਣ ਚਾਹੇ ਨਾ ਹੋਣ, ਨੌ ਨਹੀਂ ਉਹ ਕੱਟਦੇ ਹੁੰਦੇ।
ਮਾਸਟਰ ਨੇ ਅੱਗਿਓਂ ਔਖਾ ਹੁੰਦਾ ਸੀ ਫਿਰ
ਕਿਹੜਾ ਮਾਸਟਰ ਤੀ ਤੇਰਾ ਇਹ ਜਿਹਾ ਕਾਲਜ 'ਚ ਕਿਹੜਾ ਮਾਸਟਰ ਹੁੰਦਾ?
ਪਹਿਲਾਂ ਸਸਪੈਂਡ ਕਰਤਾ, ਬਾਅਦ ਚੋਂ ਨਾਮ ਕੱਟਤਾ। ਉਹ ਠੀਕ ਆ ਹੁਣ।
ਉਹੀ ਨਾ ਮੇਰੇ ਕੋਲੇ ਰੋਡ ਹੁਣ ਬੈਠਾ ਆ ਗਿਆ, ਮੁੜਿਆ ਆ।
ਮੰਮੀ, ਸਸਪੈਂਡ ਕੀਤਾ ਤੇ ਨਾਮ ਕੱਟਿਆ ਇੱਕੋ ਚੀਜ਼ ਹੁੰਦੀ ਆ।
ਹਾਂਜੀ,
ਲੈ ਉਹ ਅਨਪੜ੍ਹ, ਸਸਪੈਂਡ ਕੀਤਾ ਕੁਝ ਹੋਰ ਹੁੰਦਾ, ਸਸਪੈਂਡ ਕੀਤਾ ਕੀ ਹੁੰਦਾ?
ਚਲੋ ਮੈਨੂੰ ਸਬਜ਼ੀ ਕੱਟ ਲੈਣ ਦੋ, ਮੇਰਾ ਖਹਿੜਾ ਛੱਡੋ।
ਉਹ ਸਕੂਲੋਂ ਕੱਟ ਦੇਣਾ,
ਮੈਨੂੰ ਰਿਜ਼ਲਟ
ਹੈ ਲੋ
ਸਕੂਲੋਂ ਕੱਟ ਦੇਣਾ। ਜਦੋਂ ਸਕੂਲੋਂ ਹੀ ਤੈਨੂੰ ਕੱਟ ਨਹੀਂ, ਤੈਨੂੰ ਜਦੋਂ ਕਾਲਜ ਚੋਂ ਹੀ ਕੱਟਦਾ, ਫਿਰ ਤੇਰਾ ਨਾਂ ਨਾ ਦੀ ਕੱਟਿਆ ਜਾਣਾ ਹੈ। ਕੋਈ ਤਾਂ ਚੀਜ਼ ਹੁੰਦੀ ਹੈ।
ਸਸਪੈਂਡ ਆਏ ਹੁੰਦਾ ਵੀ ਇੱਕ ਦਿਨ ਲਈ ਕੀਤਾ ਕੁਝ ਹੋਰ।
ਕੱਲ ਨੂੰ ਮੈਂ ਜਾ ਕੇ ਆਉਂ। ਕੱਲ ਨੂੰ ਕੀ ਆ? ਕੱਲ ਨੂੰ ਖੁੱਲਾ ਹੋਊਗਾ ਯਾਰ?
ਕੱਲ੍ਹ ਨੂੰ ਥੋੜੀ ਖੁੱਲਾ ਤਾਂ 8ਵੇਂ 9ਵੇਂ ਮਹੀਨੇ ਖੁੱਲਣੇ।
ਲੈ ਮਾ ਕਿਹਾ ਖੁੱਲਾ ਹੀ ਆ ਕਾਲਜ ਤਾਂ।
ਰੋਜ਼ ਖੁੱਲਦਾ ਭਰਾ।
ਯਾਰ ਦੇਖੀ ਕੱਲ ਨੂੰ ਸਕੂਲ ਜਾਂਦਾ ਹੋਇਆ ਖੁੱਲਦਾ ਹੀ ਆ। ਉਹ ਲੋਕ ਤੇਰੇ ਕੱਲੇ ਖਾਤਰ ਖੁੱਲਦਾ, ਸਾਰੇ ਖਾਤਰ ਖੁੱਲਦਾ ਖੁੱਲਦਾ ਹੀ ਆ।
ਹਾਂ,
ਉਹੀ ਲਾ
ਨਹੀਂ ਨਾ ਕਰੋ ਕੀ ਤੁਸੀਂ ਕਿੱਧਰ ਨੂੰ ਆ ਗਏ ਮੇਰੇ ਤੇ ਚੜ੍ਹ ਕੇ ਹੋਰੇ ਪਾਸੇ? ਹੋਰ ਗੱਲ ਕਰੋ।
ਅਸੀਂ ਨਹੀਂ ਕਰਦੇ। ਆ ਤੋਰੀ ਖਰਾਬ ਆ,
ਕੋਈ ਨਾ ਗੱਲ ਕਰੋ ਤੁਸੀਂ।
ਦੇਖੀ ਹੁਣ ਇਹਨੇ ਨਿਕਲ ਜਾਣਾ। ਲੈ
ਦੇ ਕਹੇ ਜੀ
ਤੇਰੀ ਹੈ ਆ।
ਇਹ ਤੇਰੇ ਵਰਗੀ ਜਮਾ ਹੀ ਆਏ ਕਹਦੇ।
ਵਾਲ ਨਹਾਉਂਦਾ ਨਹੀਂ ਧੋਂਦਾ ਨਹੀਂ।
ਇਹ ਤੂੰ ਕਿੰਨਾ ਕੁ ਨਹਾਉਂਦਾ ਹੁੰਦਾ ਸੀ?
ਉਹ ਤਾਂ ਤੇਜ਼ ਹੀ ਬਾਹਰ ਹੈਗੇ ਨੇ।
ਤੂੰ ਕਿੰਨਾ ਕੁ ਨਹਾਉਂਦਾ ਹੁੰਦਾ ਸੀ?
ਮੈਂ ਤਾਂ ਚੱਲ ਹੈ ਉਹੀ
ਨਾਲੇ ਉਹ ਨਹਾਉਂਦਾ
ਮੰਮੀ, ਇਹ ਤਾਂ ਹਾਂ, ਇਹ ਤਾਂ ਬਾਤੀ ਉਹ ਕਰੀ ਵਾਲ ਲੈਂਦਾ ਸੀ, ਉਹ ਕਰੀ ਵਿੱਚ ਚਾਹੀਦਾ।
ਆਦੀਵਾਸੀ, ਮੈਂ ਤਾਂ ਪਾਣੀ ਦੀ ਬੱਚਤ ਕਰ ਰਹੇ ਆ।
ਸਰਦੀਆਂ ਦੇ ਵਿੱਚ ਮੂੰਹ ਧੋ ਕੇ ਹੈ ਉਹ ਕਰਨਾ, ਥੱਲੇ ਵਾਲੇ ਕੱਪੜੇ ਉਹ ਕੋਟੀ ਉਹ ਖੋਲਣੀ ਆ ਕੇ ਹੈ, ਉਹ ਨਹੀਂ ਖੋਲਦੇ ਹੁੰਦੇ ਸੀਗੇ ਸ਼ਰਟ ਸ਼ੂਟ, ਉੱਪਣੇ ਚਲੇ ਜਾਂਦੇ ਉੱਪਰ ਦੀ ਫੇਰ ਕੋਟੀ ਪਾ ਕੇ।
ਹਾਂ ਹਾਂ
ਥੱਲੇ ਜੀ ਪਟਕਾ ਥੋੜੀ ਬੰਨਣਾ ਸਰਦੀਆਂ 'ਚ, ਕੱਲੀ
ਹਾਂ,
ਉਹਨੇ ਹੀ ਏਦਾਂ ਦਾ ਕੁਛ ਨਹੀਂ ਦੱਸਿਆ।
ਕੱਲੀ ਕੱਲੀ ਟੋਪੀ। ਹੁਣ ਜੇ ਤੇਰੇ ਵਰਗੇ ਜੇ ਕਹਿ ਵੀ ਦਈਏ ਵੀ ਸਰਦੀਆਂ 'ਚ ਕੱਲੀ ਟੋਪੀ ਲੈ ਜਾ, ਤੂੰ ਲੈ ਲੇਗਾ?
ਮੈਂ ਤੇ ਕਦੇ ਸੀ।
ਪਹਿਲੀ ਗੱਲ ਤਾਂ ਟੋਪੀ
ਬਰਸ਼ ਤਾਂ ਕਰਦਾ ਨਹੀਂ, ਦੰਦ ਦੇਖਣੀ ਵੀਡੀਓ।
ਅੱਛਾ ਬਾਜਾ ਯਾਰ। ਹਾਂ,
ਤੂੰ ਉਹਨੂੰ ਇੰਨਾ ਟਰੋਲ ਕਰੀ ਜਾਂਦਾ, ਜੇ ਅਸੀਂ ਤੈਨੂੰ ਕਰਨ ਲੱਗ ਗਏ।
ਮੈਨੂੰ ਕੀ ਗੱਲ ਹੋਗੇ, ਮੈਂ ਤਾਂ ਮੰਨਦਾ ਨਾ, ਮੈਂ ਬੁਰਸ਼ ਕਰਦਾ ਨਾ ਮੈਂ ਨਹਾਉਣਾ ਨਾ ਧੋਣਾ।
ਤੂੰ ਅੱਜ ਦੀ ਗਰਾਊਂਡ ਵਿੱਚ
ਉਹ ਕਿਹਨੂੰ ਰਿਸ਼ਤੇਦਾਰ ਨੂੰ ਕਹਿੰਦਾ ਤੀ ਪਰਮ ਨਹਾਉਂਦਾ ਨਹੀਂ ਹੈਗਾ। ਠੀਕ ਹੈ ਪੁੱਤ, ਨਹਾ ਲਿਆ ਕਰ।
ਮੰਮੀ, ਇਹ ਜਦੋਂ ਦੀ ਗਰਾਊਂਡ ਵਿੱਚ
ਉਹਨੂੰ ਗੁੱਡੀ ਭੂਆ ਨੂੰ।
ਮੈਂ ਤਾਂ ਊਂ ਕਹਿੰਦਾ ਨਹਾ ਲਾ, ਕਹੀਂ ਨਹਾਤਾ ਹੀ ਨਹੀਂ ਹਲੇ। ਮੈਂ ਕਿ ਮੋੜ ਕੇ ਕਹਿੰਦਾ ਮੈਂ ਨਹਾਉਂਦਾ ਹੀ ਨਹੀਂ ਇਹ ਤਾਂ। ਹਾਏ ਵੇ ਪੁੱਤ, ਨਹਾ ਲਿਆ ਕਰ, ਹਾਏ ਬਹੁਤ ਗਰਮੀ ਆ, ਜੂਆਂ ਪੈ ਜਾਣਗੀਆਂ।
ਮੰਮੀ, ਆਪਾਂ ਤਾਂ ਉਹ ਕਿਹੜੀ ਗੱਲ ਕਰਦੇ ਸੀ ਉਦੋਂ?
ਕੋਈ ਨਾ, ਨੰਬਰਾਂ ਦੀ ਗੱਲ
ਆਹੀ ਤੂੰ ਨਹਾਉਂਦਾ ਧੋਂਦਾ ਘੱਟ ਆ ਥੋੜਾ।
ਨਹੀਂ, ਹਾਂ।
ਕਰ, ਰਿਜ਼ਲਟ ਦੀ ਦੇ ਲੋ ਇਹਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਹੁਣ ਜਾਂਦੇ ਨੂੰ। ਇਹਦਾ ਤੁਸੀਂ ਵੀ ਪੁੱਛਦੇ ਹੁੰਦੇ ਹੋ ਵੀ ਕੀ ਕਰਦਾ ਇਹ। ਇਹ ਸਟੱਡੀ ਕਰਦਾ ਆ।
ਦੱਸ।
ਨਾ ਇਹਨੇ ਮੈਨੂੰ ਕਦੇ ਆਪਦਾ ਉਹ ਦੱਸੇ ਨੇ ਪੇਪਰ ਕਾਹਦੇ ਨੇ, ਨਾ ਇਹਨੇ ਮੈਨੂੰ ਦੱਸਿਆ ਕਦੇ ਰਿਜ਼ਲਟ ਕਾਹਦਾ, ਨਾ ਕਦੇ ਪੀਟੀਐਮ ਤੇ ਲੈ ਕੇ ਜਾਂਦਾ। ਉਹ ਤੁਹਾਡੇ ਪੀਟੀਐਮ ਨਹੀਂ ਹੁੰਦੀ?
ਪੀਟੀਐਮ ਨਹੀਂ, ਪੀਟੀਐਮ ਨਹੀਂ ਹੁੰਦੀ।
ਹੁੰਦੀ ਨਹੀਂ ਹੁੰਦੀ?
ਨਾ ਹੁੰਦੀ।
ਤੁਹਾਡੇ ਕੀ ਹੁੰਦੀ ਆ?
ਸਾਡੇ ਮਿਲਣੀਆਂ ਹੁੰਦੀਆਂ।
ਮੇਰੀ
ਮਿਲਣੀਆਂ ਮਿਲਣੀਆਂ ਹੁੰਦੀਆਂ।
ਵੀਡੀਓ ਨਹੀਂ ਹੁੰਦੀ ਹੁੰਦੀ।
ਗੈਸ ਬੰਦ ਕਰਤਾ।
ਹਾਂ।
ਆ ਤੋਰੀ ਦੇ ਰਹਿ ਜੂ।
ਇਹਨਾਂ ਨੇ ਕਿਹੜਾ ਖਾਣੀ ਆ?
ਕਿਉਂ?
ਇਹ ਨਹੀਂ ਖਾਂਦਾ। ਇਹ ਉਹ ਆ ਥੋੜਾ ਜਿਹਾ, ਇਹ ਨਹੀਂ ਖਾਂਦਾ ਇਦਾਂ ਦੀਆਂ ਚੀਜ਼ਾਂ, ਲਾਈਕ ਨਹੀਂ ਕਰਦਾ ਮੈਂ।
ਆਉਂਦਾ।
ਪਿਛਲੇ ਸਾਲ ਤੋਂ ਦੋ ਤਿੰਨ ਕਰ ਲਿਆ ਸੀ।
ਮੈਂ ਤਾਂ ਕਰਦਾ।
ਨਹੀਂ ਕੀਤੀਆਂ ਨਹੀਂ ਸੀ ਕਹਿੰਦੇ ਪਿਛਲੇ।
ਪੱਕੜ ਨਹੀਂ ਮੈਂ ਕਰਦਾ।
ਪੱਕੜ ਤੋਰੀਆਂ 'ਚ ਫਾਈਬਰ ਪਤਾ ਕਿੰਨੀ ਹੁੰਦੀ ਹੈ? ਐ ਹਟਦਾ ਨਹੀਂ।
Same to you.
ਤੇਰੀ ਨਿਗਾਹ ਕਿਉਂ ਘਟ ਗਈ? ਫੋਨ ਦੇਖ ਦੇਖ ਕੇ ਅੰਨਾ ਬੁੜਾ ਹੁੰਦਾ ਗਿਆ।
ਮੰਮੀ, ਇਹ ਤੋਂ ਕਿਹੜਾ ਸਵਾਲ ਆ ਉਹ ਪੁੱਛੋ ਅਸਲੀ। ਹਾਂ।
ਪੁੱਛੀ ਤਾਂ ਜਾਨੀ ਆ, ਦੱਸਦਾ ਹੀ ਨਹੀਂ। ਕਿਹੜੀ ਕਲਾਸ 'ਚ ਹੋ ਗਿਆ ਤੂੰ ਹੁਣ?
ਮੰਮੀ, ਹੁਣ ਤਾਂ ਤੂੰ ਠੀਕ ਆ, ਹੁਣ ਤਾਂ ਨਹੀਂ ਕੁਛ ਹੋਇਆ।
ਕਲਾਸ ਨਹੀਂ ਮੰਮੀ।
ਨਹੀਂ ਹੁਣ ਆ ਕੰਮ ਜਾ ਕਰਕੇ ਜਾਂਦਾ ਲੈ ਗੱਲ ਬਦਲੂ।
ਮੰਮੀ। ਮੰਮੀ
ਮੈਂ ਕਿਹਾ ਇੰਨਾ ਸੀਰੀਅਸ ਹੋ ਕੇ ਮੈਨੂੰ ਪੁੱਛਦਾ।
ਉਹ ਮੰਮੀ ਮੰਜੇ ਤੇ ਨਾ ਬਹਿ, ਉਹ ਤੇ ਬਹਿ।
ਆ ਹੁਣ ਤਾਂ ਅੱਜ ਤਾਂ ਮੈਂ ਬਹਿ ਗਈ ਮੰਜੇ ਤੇ।
ਮੰਮੀ, ਇਹ ਤੈਨੂੰ ਕੱਲਾ ਚ
ਛੱਡੋ ਕਿਹੜਾ ਪੜ ਪੁੜ ਕੇ ਕੀ ਲੈਣਾ।
ਫਿਰ।
ਕਾਲਜ ਗਈ।
ਮੰਮੀ, ਕਿੰਨੇ ਦੇ ਮਹੀਨੇ ਹੋ ਗਏ ਜਾਂਦੇ ਹੋ?
ਅਸੀਂ ਤਾਂ ਕਦੇ ਕਾਲਜ ਮੂਹਰੇ ਚ ਕੱਟਾ ਲੈ ਕੇ ਨਹੀਂ ਲੰਘੇ।
ਹੈਂ?
ਹਾਂ, 2 ਸਾਲ 3 ਹੋ ਗਏ।
ਇਹਨੂੰ ਕਿੰਨੇ ਮਹੀਨੇ ਹੋ ਗਏ? ਫਿਰ ਤੂੰ ਕਿੰਨੇ ਦੇ ਪੇਪਰ ਹੋ ਗਏ ਹੁਣ ਤੇ?
ਕੈ ਫੀਸਾਂ ਭਰਤੀਆਂ ਨੇ?
ਦੱਸ ਹੁਣ।
ਕੋਈ ਕਿਤਾਬ ਕਤੂਬ ਕਿੱਥੇ ਆ? ਉਧਰ ਪਈਆਂ ਦੀ ਬੈੱਡ ਤੇ, ਕਦੇ ਚੱਕੀਆਂ ਨੇ? ਮੈਂ ਖਿਆਲ ਉਹ ਚੱਕ ਕੇ ਪਤਾ ਨਹੀਂ ਕਿੱਥੇ ਸੁੱਟਤੀਆਂ
ਹਾਂ, ਮੈਂ ਚੱਕ ਕੇ ਸਾਫ਼ ਕਰਕੇ ਫੇਰ ਰੱਖ ਲਈ ਕਪੜਾ ਮਾਰ ਕੇ।
ਕੱਪੜਾ। ਪਰ ਮੈਂ ਸੀਰੀਅਸਲੀ ਕਹਿੰਨੀ ਆ, ਆਪਦਾ ਜ਼ਿੰਦਗੀ ਬਣਾ ਲਾ।
ਜ਼ਿੰਦਗੀ ਬਣ ਤਾਂ ਗਈ, ਬਸ ਹੁਣ ਮੇਰਾ ਵਿਆਹ ਧਰਿਆ ਹੋਇਆ। ਫਿਰ ਮੇਰਾ ਵਿਆਹ ਹੋ ਜਾਣਾ, ਫਿਰ ਉਸ ਤੋਂ ਬਾਅਦ ਮੇਰੀ ਜ਼ਿੰਦਗੀ ਬਣ ਜਾਣੀ।
ਵਿਆਹ ਤਾਂ ਹਾਲੇ ਤੇਰੇ ਮਾਂ-ਬਾਪ ਦਾ ਲੋਟ ਨਹੀਂ ਆਇਆ।
ਫਿਰ ਮੈਂ ਡੈਡੀ ਵਾਲੀ ਜੌਬ ਤੇ ਆ ਜਾਣਾ।
ਤੂੰ ਨਹੀਂ ਡੈਡੀ ਵਾਲੀ ਜੌਬ ਕਰ ਸਕਦਾ।
ਕਰ ਲੂੰਗਾ ਮੈਂ, ਕਰ ਲੂੰਗਾ।
ਜਾਂ ਕਰੇਂਗਾ ਜਾਂ ਪਹਿਲਾਂ ਦੁੱਧ ਪਾਇਆ ਜਾਂ ਗਾਰੇ ਦੇ ਵਿੱਚ ਦੀ ਲੰਘ ਕੇ ਦੁੱਧ ਪਾਇਆ, ਫੇਰ ਕੱਲ ਨੂੰ ਤੜਕੇ ਜਿਹਾ ਨੂੰ ਸਕੂਲ ਛੱਡ ਆਈ।
ਉਹ ਫਿਰ ਕੱਲ।
ਡੈਡੀ ਦੀ ਤੇ ਜੋਬ ਆਈ ਆ।
ਹੈਂ, ਧਾਰਾਂ ਚੋਂ ਹੀ ਉੱਠ ਕੇ ਦੁੱਧ ਡੈਰੀ ਪਾ ਕੇ ਆਈ। ਹੈਂ, ਤੇਰੇ ਡੈਡੀ ਨੇ ਤਾਂ ਬਹੁਤ ਜੌਬਾਂ ਕਰ ਲਈਆਂ।
ਡੈਡੀ ਐਕਸਪੀਰੀਅੰਸ ਨਹੀਂ ਹੋਇਆ, ਹੁਣ ਤਾਂ ਬਹੁਤ ਜਵਾਕ ਆ।
ਡੈਡੀ ਡੈਡੀ ਹੁੰਦਾ।
ਫੇ ਇਹਨੇ ਤੇ ਬਣਨਾ ਹੀ ਆ ਕਦੇ।
ਕਿਹਨੇ?
ਇਹਨੇ।